ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਸੱਤ ਵੱਜ ਕੇ ਨੌ ਮਿੰਟ ਹੋ ਗਏ ਨੇ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ। ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜੀ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜੀ ਜਿਵੇਂ ਤੁਸੀਂ ਇਸ ਚੈਨਲ ਨੂੰ ਕੀਤਾ। ਬਾਕੀ ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜਾ ਆਪਣਾ ਪਸ਼ੂਆਂ ਦਾ ਕੰਮ ਧੰਦਾ ਉਹ ਕੰਪਲੀਟ ਹੋ ਗਿਆ। ਪੱਠੇ ਵੀ ਪਾਤੇ ਆ, ਪਾਣੀ ਵੀ ਇੱਕ ਟਾਈਮ ਦਾ ਪਿਆ ਤਾ, ਫੀਡ ਵਗੈਰਾ ਪਾਤੀ ਆ, ਗੋਹਾ ਵੀ ਚੱਕਤਾ, ਫਰਸ਼ ਵੀ ਆਪਾਂ ਥੱਲੇ ਸਾਰਾ ਸਫਾਈ ਕਰਤੀ ਆ। ਤੇ ਕਿਉਂਕਿ ਇਹਨਾਂ ਨੇ ਫਿਰ ਸਕੂਲ ਜਾਣਾ ਹੁੰਦਾ ਜੀ, ਫਿਰ ਸਾਜਰੇ ਸਾਜਰੇ ਇਹ ਹੁੰਦਾ ਵੀ ਕੰਮ ਨਿਬੇੜ ਲਈਏ ਹਨਾ। ਜਿਸ ਦਿਨ ਛੁੱਟੀ ਹੁੰਦੀ ਆ ਉਸ ਦਿਨ ਫਿਰ ਇਹ ਥੋੜ੍ਹਾ ਲੇਟ ਉੱਠਦੇ ਨੇ, ਉਸ ਦਿਨ ਹੀ ਫਿਰ ਮੇਰਾ ਗੋਹੇ ਕੂੜੇ ਦਾ ਜਿਹੜਾ ਕੰਮ ਆ ਲੇਟ ਹੋ ਜਾਂਦਾ, ਕਿਉਂਕਿ ਫਿਰ ਉਸ ਦਿਨ ਇਹ ਹੁੰਦਾ ਇਹਨਾਂ ਨੂੰ ਵੀ ਥੋੜ੍ਹਾ ਫਿਰ ਹੋਰ ਪੈ ਜਾਈਏ। ਤੇ ਬਾਕੀ ਰਮਾਨ ਤੇ ਉਹਦੇ ਡੈਡੀ ਸਕੂਲ ਚਲੇ ਗਏ ਨੇ ਇਸ ਟਾਈਮ, ਮੈਂ ਤੇ ਮੰਮੀ ਆ ਘਰੇ ਇਕੱਲੇ। ਤੇ ਹੁਣ ਮੈਂ ਲੱਗਦੀ ਸੀ ਥੋੜ੍ਹਾ ਜਿਹਾ ਅੰਦਰੋਂ ਸਫਾਈ ਕਰਨ, ਮੈਂ ਕਿਹਾ ਚਲੋ ਨਾਲ ਨਾਲ ਆਪਾਂ ਵਲੌਗ ਵੀ ਸ਼ੁਰੂ ਕਰ ਲਈਏ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਪਿੱਛੇ ਆਪਾਂ ਲਗਾਈ ਹੈ ਮੱਛਰਦਾਨੀ, ਆਪਾਂ ਪਸ਼ੂਆਂ ਵਾਸਤੇ ਸਾਰੀ ਮੱਛਰਦਾਨੀ ਲਗਾਤੀ ਹੈ ਜੀ। ਇੱਧਰ ਵੀ ਤੁਹਾਨੂੰ ਦਿਖਾਉਂਦੇ ਆ, ਆਹ ਲੱਗੀ ਹੋਈ ਆ, ਚਾਰੇ ਪਾਸੇ ਘੁਮਾਤੀ ਆ ਇਹ। ਤੇ ਜਿਹੜੀ ਇੱਧਰ ਵਾਲੀ ਆ, ਆਹ ਦੇਖੋ ਤੁਸੀਂ ਇੱਧਰ ਵੀ ਲੱਗੀ ਹੋਈ ਆ। ਇਹ ਮੱਛਰਦਾਨੀ ਆਪਣੀ ਗਲਤ ਲੱਗ ਗਈ ਆ, ਇਹ ਆਪਾਂ ਬਾਹਰਲੀ ਸਾਈਡ ਦੀ ਲਵਾਉ ਲਗਾਉਣੀ ਆ। ਮੈਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀ ਵੀ ਬਾਹਰਲੀ ਸਾਈਡ ਦੀ ਲਾ ਦਿਓ, ਕਿਉਂਕਿ ਤੁਸੀਂ ਦੇਖ ਸਕਦੇ ਆ ਥੰਮਲੇ ਨੇ, ਤੇ ਥੰਮਲਿਆਂ ਦੇ ਕਰਕੇ ਨਾ ਫਿਰ ਮਤਲਬ ਕਿ ਇੰਨਾ ਜਗ੍ਹਾ ਬਚਦੀ ਆ ਕੰਧ ਤੇ ਥੰਮਲਿਆਂ ਦੇ ਵਿੱਚ, ਤੇ ਫਿਰ ਉਹਦੇ ਕਰਕੇ ਮੱਛਰ ਅੰਦਰ ਆਉਂਦਾ ਗਾ। ਤੇ ਹੁਣ ਇਹ ਕਹਿੰਦੇ ਸੀਗੇ, ਕਹਿੰਦੇ ਉਹ ਜਿਹੜਾ ਕੱਪੜਾ ਗਾ ਉਹ ਆਪਾਂ ਉਤਾਰ ਦਾਂਗੇ ਜਾਂ ਦੇਖਾਂਗੇ ਉਹਨਾਂ ਨੂੰ ਸੈੱਟ ਕਰਕੇ ਲਾ ਦਾਂਗੇ, ਕਿਉਂਕਿ ਉੱਧਰੋਂ ਧੁੱਪ ਆਉਂਦੀ ਆ, ਉਹ ਤਾਂ ਲਗਾਇਆ ਹੋਇਆ ਆਪਾਂ। ਸੋ ਬਾਕੀ ਹੁਣ ਆਰਾਮ ਨਾਲ ਬੈਠੇ ਰਹਿੰਦੇ ਨੇ ਜੀ ਰਾਤ ਨੂੰ ਪਸ਼ੂ, ਨਹੀਂ ਤਾਂ ਬਹੁਤ ਬੁਰਾ ਹਾਲ ਸੀ, ਬਹੁਤ ਤੜਫਦੇ ਸੀ, ਬਹੁਤ ਜ਼ਿਆਦਾ ਮੱਛਰ ਹੋਇਆ ਪਿਆ। ਕੱਲ੍ਹ ਇੱਥੇ ਸਰਕਾਰ ਵੱਲੋਂ ਦਵਾਈ ਛਿੜਕਣ ਵਾਲੇ ਵੀ ਆਏ ਸੀ ਮੱਛਰ ਦੀ, ਪਰ ਉਹਦੇ ਨਾਲ ਕੋਈ ਅਸਰ ਨਹੀਂ ਹੋਇਆ, ਮਰਿਆ ਕੁਛ ਨਹੀਂ ਆ ਉਹਦੇ ਨਾਲ, ਤੇ ਮੱਛਰ ਵਗੈਰਾ ਉੱਦਾਂ ਹੀ ਆ। ਤੇ ਤਾਂ ਕਰਕੇ ਫਿਰ ਇਹ ਮੱਛਰਦਾਨੀ, ਇਹ ਆਪਣਾ ਸਾਰੀ ਮੱਛਰਦਾਨੀ ਚਾਰੇ ਪਾਸੇ ਅਗਰ ਆਪਾਂ ਲਾਈਏ ਜੀ ਦੋ ਹਜ਼ਾਰ ਰੁਪਏ ਦੀ ਤਿਆਰ ਹੋਈ ਆ ਆਪਣੀ। ਤੇ ਵੀ ਚਲੋ ਇਹ ਆ ਵੀ ਚਲੋ ਪਸ਼ੂ ਹੁਣ ਆਰਾਮ ਨਾਲ ਬੈਠ ਜਾਂਦੇ ਆ ਹਨਾ।
ਲਓ ਜੀ, ਹੁਣ ਇੱਥੇ ਮੈਂ ਖਾ ਰਹੀ ਹਾਂ ਸਵੇਰ ਦੀ ਰੋਟੀ। ਅਰਮਾਨ ਤੇ ਉਹਦੇ ਡੈਡੀ ਤੇ ਚਲੇ ਗਏ ਸਕੂਲ। ਮੈਂ ਤੁਹਾਡੇ ਨਾਲ ਪਹਿਲਾਂ ਵੀਡੀਓ ਸ਼ੇਅਰ ਕੀਤਾ ਗਾ। ਬਾਕੀ ਮੇਰੇ ਵੀ ਪਸ਼ੂਆਂ ਦੇ ਕੰਮ ਤਕਰੀਬਨ ਸਾਰੇ ਹੋ ਗਏ ਸੀਗੇ ਤੇ ਮੈਂ ਕਿਹਾ ਵੀ ਚਲੋ ਦੂਸਰੀ ਟਾਈਮ ਦਾ ਪਾਣੀ ਆਪਾਂ ਪਿਆਉਣਾ। ਥੋੜ੍ਹਾ ਜਿਹਾ ਹਰਾ ਰਹਿੰਦਾ ਸੀ, ਉਹ ਪਾਉਣਾ ਸੀ, ਉਹ ਖਾ ਲੈਣਗੇ। ਮੈਂ ਕਿਹਾ ਚਲੋ ਫੇਰ ਪਾਉਂਦੀ ਆਂਗੀ, ਉਹਨੇ ਮੈਂ ਕਿਹਾ ਮੈਂ ਰੋਟੀ ਖਾ ਲਵਾਂ। ਅਤੇ ਬਾਕੀ ਇੱਥੋਂ ਮੈਂ ਬੈੱਡ ਸ਼ੀਟ ਵਗੈਰਾ ਬਦਲਤੀ ਸੀਗੀ ਸਾਰੀ, ਡੈਸਟਿੰਗ ਵਗੈਰਾ ਅੰਦਰ ਦਾ ਜਿਹੜਾ ਕੰਮ ਸੀਗਾ ਉਹ ਵੀ ਮੇਰਾ ਕੰਪਲੀਟ ਹੋ ਗਿਆ ਸੀਗਾ। ਅਤੇ ਬਾਕੀ ਪਸ਼ੂਆਂ ਦਾ ਹਾਲੇ ਕੰਮ ਮੈਂ ਕਿਹਾ ਚਲੋ ਠਹਿਰ ਕੇ ਕਰਨਾ, ਵੀ ਫਟਾਫਟ ਉਹਨੇ ਰੋਟੀ ਖਾ ਲਵਾਂ।
ਲਓ ਜੀ, ਟਾਈਮ ਹੋ ਗਿਆ ਪੌਣੇ ਪੰਜ ਦਾ ਆਥਣ ਵੇਲੇ ਦਾ, ਤੇ ਇੱਥੇ ਹੁਣ ਸਾਡੇ ਮੀਂਹ ਬਹੁਤ ਪੈਣ ਲੱਗ ਗਿਆ ਤੇਜ਼ ਜੀ ਨਾ, ਤੇ ਬੱਦਲ ਵੀ ਉੱਪਰ ਘੁਲ ਗਿਆ। ਤੇ ਅੱਜ ਗਰਮੀ ਬਹੁਤ ਜ਼ਿਆਦਾ ਸੀ ਜੀ ਦਿਨ ਦੇ ਟਾਈਮ, ਪਰ ਹੁਣ ਹਵਾ ਵੀ ਬਹੁਤ ਸੋਹਣੀ ਚੱਲ ਪਈ ਆ।
ਅਸੀਂ ਬੈਠੇ ਸੀ ਜੀ ਬਾਹਰ ਬਰਾਂਡੇ ਦੇ ਵਿੱਚ, ਤੇ ਪਰ ਇੱਥੇ ਵੀ ਬਾਛੜ ਆਉਣ ਲੱਗ ਪਈ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਡੇ ਵੱਲ ਮੀਂਹ ਦਾ ਕੀ ਹਾਲ ਆ। ਹੁਣ ਵੈਸੇ ਲੱਗਣਾ ਸੀ ਆਪਾਂ ਕੰਮ ਕਰਨ, ਗੋਹਾ ਵਗੈਰਾ ਵੀ ਸਿੱਟਣਾ ਸੀ, ਉਹ ਭਰਿਆ ਪਿਆ ਬੱਠਲ, ਤੇ ਬਾਕੀ ਹੋਰ ਜਿਹੜੇ ਪਸ਼ੂ ਦੇ ਪਸ਼ੂਆਂ ਦੇ ਕੰਮ ਆ ਉਹ ਕਰਨ ਲੱਗਣੇ ਸੀ, ਪਰ ਹੁਣ ਕਰਾਂਗੇ ਥੋੜੀ ਦੇਰ ਵੇਟ। ਤੇ ਚਲੋ ਮੀਂਹ ਵੀ ਜ਼ਰੂਰੀ ਹੈ ਜੀ, ਕਿਉਂਕਿ ਪਸ਼ੂਆਂ ਨੂੰ ਵੀ ਆਰਾਮਦਾਰੀ ਮਿਲ ਜਾਂਦੀ ਆ, ਬਾਕੀ ਗਰਮੀ ਤੋਂ ਆਪਾਂ ਨੂੰ ਵੀ ਰਾਹਤ ਮਿਲੂਗੀ, ਹਨਾ। ਬਾਕੀ ਦੇਖ ਸਕਦੇ ਹੋ ਜੀ ਬਹੁਤ ਤੇਜ਼ ਮੀਂਹ ਪੈ ਰਿਹਾ। ਅੱਜ ਤਾਂ ਦਿਲ ਕਰਦਾ ਵੀ ਕੁਝ ਪਕੌੜੇ ਵਗੈਰਾ ਬਣਾ ਕੇ ਖਾਈਏ, ਹੈਨਾ, ਖਾਈਏ ਪਕੌੜੇ ਬਣਾ। ਦੇਖੋ ਜੀ ਹਵਾ ਵੀ ਬਹੁਤ ਤੇਜ਼ ਆ, ਮੀਂਹ ਵੀ ਬਹੁਤ ਪੈ ਰਿਹਾ। ਤੇ ਹੁਣ ਮੀਂਹ ਪੈ ਕੇ ਇੱਕ ਤਾਂ ਵੈਸੇ ਫਾਇਦਾ ਹੋ ਜਾਂਦਾ ਜੀ, ਤੇ ਵੀ ਆਪਣਾ ਮੌਸਮ ਵਧੀਆ ਹੋ ਜਾਂਦਾ ਗਾ ਤੇ ਗਰਮੀ ਘੱਟ ਜਾਂਦੀ ਆ। ਪਰ ਇੱਕ ਪ੍ਰੋਬਲਮ ਆ ਵੀ ਆਪਣੇ ਉਹ ਉੱਥੇ ਗੇਟਾਂ ਕੋਲੇ ਪਾਣੀ ਖੜ ਜਾਂਦਾ ਉੱਥੇ, ਤੇ ਹੁਣ ਇਹ ਸਾਰੇ ਵਿਹੜੇ ਦਾ ਪਾਣੀ ਜਾਊਗਾ ਉੱਥੇ ਜਾ ਕੇ ਇਕੱਠਾ ਹੋ ਜਾਊਗਾ। ਹਾਂਜੀ ਲਓ ਜੀ ਮੀਂਹ ਹਟ ਗਿਆ ਹੁਣ, ਤੇ ਹਵਾ ਵੀ ਬਿਲਕੁਲ ਰੁਕ ਗਈ, ਤੁਸੀਂ ਦੇਖ ਸਕਦੇ ਹੋ। ਤੇ ਪਰ ਪੜਦਾ ਹੋ ਗਈ ਇੱਕਦਮ ਇੱਕਦਮ, ਹੁਣ ਐ ਸੇਕ ਜਿਹਾ ਨਿਕਲਣ ਲੱਗ ਗਿਆ ਧਰਤੀ ਦੇ ਵਿੱਚੋਂ। ਤੇ ਬਾਕੀ ਮੈਂ ਫਟਾਫਟ ਵੇਚਦੀ, ਮੈਂ ਭਿੱਜ ਵੀ ਗਈ ਸੀ, ਮੇਰੇ ਵਾਲ ਵੀ ਗਿੱਲੇ ਹੋ ਗਏ, ਤੇ ਮੈਂ ਫਟਾਫਟ ਪਾਥੀਆਂ ਢੱਕ ਕੇ ਗਈ। ਪਾਥੀਆਂ ਆਪਣੀਆਂ ਹਾਲੇ ਬਾਹਰ ਹੀ ਪਈਆਂ। ਮੈਂ ਸੋਚ ਰਹੀ ਸੀ ਅੱਜ ਅੱਜ ਹਾਲੇ ਸੋਚ ਹੀ ਰਹੀ ਸੀ, ਮੈਂ ਕਿਹਾ ਵੀ ਸ਼ਾਮ ਨੂੰ ਵੀ ਮੈਂ ਪਾਥੀਆਂ ਚੱਕ ਚੱਕ ਅੰਦਰ ਲਗਾ ਲੂੰਗੀ, ਵੀ ਫਿਰ ਅੰਦਰ ਚਲੋ ਇੱਕ ਤਾਂ ਆਪਣੇ ਉਰੇ ਜਗ੍ਹਾ ਹੋਰ ਬਣ ਜੂਗੀ, ਪਾਥੀਆਂ ਪੱਥਣੀਆਂ ਹੁਣ ਸ਼ੁਰੂ ਕਰਾਂਗੇ ਮੂਹਰੇ, ਹੁਣ ਸਾਉਣ ਜਦੋਂ ਹਟੂ ਖਤਮ ਹੋ ਜੂਗਾ ਫਿਰ ਪਾਥੀਆਂ ਪੱਥਿਆ ਕਰਾਂਗੇ ਜੀ। ਬਾਕੀ ਰੂੜੀ ਦਾ ਵੀ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਪੁੱਛ ਲਓ ਕਿਸੇ ਨੂੰ ਮਲੇਰਕੋਟਲੇ ਜਿਵੇਂ ਸਬਜ਼ੀ ਵਗੈਰਾ ਉਗਾਉਂਦੇ ਆ, ਕਿਉਂਕਿ ਕਿਸਾਨਾਂ ਨੇ ਤਾਂ ਹਨਾ ਫਸਲਾਂ ਵਗੈਰਾ ਉਗਾ ਲਈਆਂ, ਤੇ ਮੈਂ ਕਿਹਾ ਪੁੱਛ ਲਓ ਕਿਸੇ ਨੂੰ ਵੀ ਚਾਹੀਦੀ ਹੁੰਦੀ ਆ, ਕਿਉਂਕਿ ਰੂੜੀ ਆਪਣੀ ਕਾਫੀ ਵੱਡੀ ਹੁੰਦੀ ਜਾਂਦੀ ਆ। ਤੇ ਮੈਂ ਕਿਹਾ ਹੌਲੀ ਹੌਲੀ ਨਹੀਂ ਤਾਂ ਇਹਨੇ ਉਰੇ ਤੱਕ ਆ ਜਾਣਾ। ਤੇ ਬਾਕੀ ਇਸ ਵਾਰੀ ਮੈਂ ਸੋਚਿਆ ਜੀ ਰੂੜੀ ਆਪਾਂ ਇੱਥੇ ਨਹੀਂ ਲਾਵਾਂਗੇ, ਥੋੜਾ ਪਿੱਛੇ ਨੂੰ ਲਾਵਾਂਗੇ, ਤਾਂ ਕਿ ਇੱਥੇ ਸਾਰਾ ਬਾੜੀ ਦੀ ਜਗ੍ਹਾ ਬਣ ਜੂ, ਇੱਧਰ ਤੁਰ ਤਾਈਂ ਬਾੜੀ ਲੱਗ ਜੂਗੀ। ਤੇ ਬਾਕੀ ਦੇਖੋ ਜੀ ਕਿਵੇਂ ਹੁੰਦਾ, ਐ ਨਹੀਂ ਪਤਾ ਵੀ ਮੂਹਰੇ ਛੇ ਮਹੀਨਿਆਂ ਨੂੰ ਜਾ ਕੇ ਹੀ ਮਤਲਬ ਕਿ ਜਦੋਂ ਫਸਲਾਂ ਪੱਕਣਗੀਆਂ ਉਦੋਂ ਹੀ ਰੂੜੀ ਚੱਕੀਏ। ਤੇ ਪਰ ਮੈਨੂੰ ਇਹ ਸੀਗਾ ਵੀ ਬਾੜੀ ਲੱਗਣ ਤੋਂ ਪਹਿਲਾਂ ਪਹਿਲਾਂ, ਜਿਵੇਂ ਸਰਦੀਆਂ ਦੀ ਬਾੜੀ ਸ਼ੁਰੂ ਹੋਣੀ ਆ, ਵੀ ਉਦੋਂ ਪਹਿਲਾਂ ਪਹਿਲਾਂ ਜਗ੍ਹਾ ਬਣ ਜੇ ਇੱਥੇ। ਤੇ ਦੇਖਦੇ ਹਾਂ ਵੀ ਇਹ ਕਹਿੰਦੇ ਸੀਗੇ, ਕਹਿੰਦੇ ਮੈਂ ਪੁੱਛੂੰਗਾ। ਇੱਕ ਕਹਿੰਦੇ ਜਿਹੜੇ ਆਪਾਂ ਮਿੱਟੀ ਨਹੀਂ ਚੱਕਦੇ ਹੁੰਦੇ ਬਾਣ ਦੇ ਵਿੱਚੋਂ, ਇਹ ਕਹਿ ਰਹੇ ਸੀਗੇ, ਕਹਿੰਦੇ ਵੀ ਉਹ ਚੱਕ ਕੇ ਲੈ ਜਾਂਦੇ ਆ ਕਈ ਵਾਰੀ, ਕਿਉਂਕਿ ਉਹਨਾਂ ਨੇ ਫਿਰ ਕਰਾਹ ਕਰੂ ਲਾਉਣਾ ਹੁੰਦਾ, ਪਤਾ ਨਹੀਂ ਮੈਨੂੰ ਉਹਦਾ ਇੰਨਾ ਪਤਾ ਨਹੀਂ ਹੈਗਾ, ਤੇ ਵੀ ਪੱਧਰ ਪੁੱਧਰ ਕਰਕੇ ਦੇਣਾ ਹੁੰਦਾ। ਤੇ ਕਹਿੰਦੇ ਵੀ ਅਸੀਂ, ਕਹਿੰਦੇ ਇਹਨਾਂ ਦੀ ਜਾਣ ਪਛਾਣ ਵਾਲਾ ਕੋਈ ਹੈਗਾ ਵੀ ਉਹਨੂੰ ਪੁੱਛੂੰਗਾ ਵੀ ਫਿਰ ਆਪਾਂ ਚੁਕਾ ਦੇਵਾਂਗੇ। ਤੇ ਅਸੀਂ ਇੱਧਰ ਪਾਉਣ ਲੱਗਣਾ ਗਾ ਜੀ ਭਰਤ, ਤੇ ਫਿਰ ਅਸੀਂ ਉਹੀ ਥੋੜ੍ਹੀ ਬਹੁਤ ਇੱਧਰ ਮਿੱਟੀ ਸਟਾ ਲਾਂਗੇ ਹੌਲੀ ਹੌਲੀ। ਹੁਣ ਇੱਧਰੋਂ ਵੀ ਸਾਰਾ ਆਪਾਂ ਦੇਖਾਂਗੇ, ਸਟਾਰਟ ਕਰਾਂਗੇ ਜੀ ਬਗਲਣਾ, ਥੋੜ੍ਹੀ ਥੋੜ੍ਹੀ ਕੰਧਾਂ ਕਰ ਲਾਂਗੇ ਜਾਂ ਜਿੰਨਾ ਕੁ ਪਰਮਾਤਮਾ ਦਾ ਹੁਕਮ ਹੋ ਹਨਾ।
ਤੇ ਬਾਕੀ ਇਸ ਟਾਈਮ ਉੱਪਰੋਂ ਤੁੱਕੇ ਡਿੱਗ ਰਹੇ ਨੇ, ਤੇ ਆਹ ਪੱਲੜ ਪਾਇਆ ਹੋਇਆ ਮੈਂ, ਦੇਖ ਸਕਦੇ ਤੁਸੀਂ ਆ ਰਿਹਾ। ਮੈਂ ਇੱਥੇ ਪਾਥੀਆਂ ਦੇ ਉੱਤੇ ਪੱਲੜ ਪਾਇਆ ਸੀਗਾ, ਮੈਂ ਕਿਹਾ ਵੀ ਇਹ ਗਿੱਲੀਆਂ ਨਾ ਹੋਣ। ਇਹ ਪੱਲੜ ਜੀ ਮੈਂ ਵੈਸੇ ਰੱਖਿਆ ਤਾਂ ਸੀਗਾ ਤੈਅ ਮਾਰਨ ਲਈ, ਕਿਉਂਕਿ ਹੁਣ ਮੂਹਰੇ ਜਾ ਕੇ ਉਹ ਮੈਨੂੰ ਉੱਧਰ ਲੱਗਿਆ ਵੀ ਕੋਈ ਸ਼ਾਇਦ ਬੈਲ ਜੀ ਖੜਕਾ ਰਿਹਾ, ਮੈਂ ਕਿਹਾ ਪਤਾ ਨਹੀਂ ਕੌਣ। ਤੇ ਬਾਕੀ ਇਹ ਪੱਲੜ ਰੱਖਣਾ ਸੀ ਜੀ ਮੈਂ ਸਾਂਭ ਕੇ, ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚਲੋ ਹੁਣ ਮੂਹਰੇ ਸਰਦੀਆਂ 'ਚ ਕੰਮ ਆਊਗਾ ਤੇ ਵੀ ਤੈਅ ਲਗਾ ਕੇ ਰੱਖ ਦਾਂਗੇ। ਤੇ ਬਾਕੀ ਫਿਰ ਮੀਂਹ ਆ ਗਿਆ, ਹੁਣ ਇਹ ਗਿੱਲਾ ਹੋ ਗਿਆ, ਹੁਣ ਮੈਂ ਇਹਨੂੰ ਕੱਲ੍ਹ ਨੂੰ ਚੱਕੂੰਗੀ, ਕੱਲ੍ਹ ਨੂੰ ਸੁਕਾ ਕੇ, ਜੇ ਕੱਲ੍ਹ ਨੂੰ ਮੀਂਹ ਨਾ ਪਿਆ ਕੱਲ੍ਹ ਨੂੰ ਸੁਕਾ ਕੇ ਫਿਰ ਆਪਾਂ ਬੰਨ੍ਹ ਕੇ ਉੱਤੇ ਰੱਖ ਦਾਂਗੇ, ਕਿਉਂਕਿ ਪੱਲੜ ਇਹ ਵਧੀਆ ਕੁੱਪ ਵਾਲਾ ਖਾਲੀ, ਜਿਹੜਾ ਪਹਿਲਾਂ ਛੋਟਾ ਕੁੱਪ ਸੀ ਜੀ ਉਹਦੇ ਵਾਲਾ ਗਾ ਇਹ।
ਹਾਂਜੀ ਲੋ ਜੀ, ਹੁਣ ਆਪਾਂ ਜਿਹੜਾ ਵਲੌਗ ਆ ਉਹਨੂੰ ਅੱਗੇ ਕੰਟੀਨਿਊ ਕਰ ਰਹੇ ਹਾਂ। ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਕੁਛ ਆਈਡੀਆ ਤਾਂ ਹੋ ਹੀ ਗਿਆ ਹੋਣਾ ਕਿ ਅੱਜ ਆਪਾਂ ਕਿਸ ਚੀਜ਼ ਬਾਰੇ ਗੱਲ ਕਰਨੀ ਆ। ਗੁਰੂ ਘਰ ਦੇ ਵਿੱਚ ਜਿਹੜੀ ਆਪਾਂ ਜੀ ਝਾੜੂ ਦੀ ਸੇਵਾ ਕਰਦੇ ਆ, ਤੇ ਝਾੜੂ ਦੀ ਸੇਵਾ ਆਪਾਂ ਨੂੰ ਕਿਸ ਟਾਈਮ ਕਰਨੀ ਚਾਹੀਦੀ ਆ, ਕਿਸ ਤਰੀਕੇ ਨਾਲ ਕਰਨੀ ਚਾਹੀਦੀ ਆ ਤੇ ਉਹਦਾ ਆਪਾਂ ਨੂੰ ਕੀ ਫਲ ਮਿਲਦਾ, ਤੇ ਇੱਕ ਸੱਚੀ ਘਟਨਾ ਦੇ ਨਾਲ ਆਪਾਂ ਤੁਹਾਨੂੰ ਤੁਹਾਡੇ ਨਾਲ ਮਤਲਬ ਕਿ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਜਿਹੜੀ ਇੱਦਾਂ ਦੀ ਵੀਡੀਓਜ਼ ਹੁੰਦੀਆਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਕਈ ਇੱਦਾਂ ਦੇ ਹੁੰਦੇ ਆ ਜੀ ਲੋਕ ਜਿਨ੍ਹਾਂ ਦਾ ਕਿਤੇ ਨਾ ਕਿਤੇ ਵਿਸ਼ਵਾਸ ਜਿਹੜਾ ਵੀ ਆਪਾਂ ਕਹਿੰਦੇ ਨੇ ਵੀ ਨਹੀਂ ਕੰਮ ਬਣ ਤੇ ਟੁੱਟ ਜਾਂਦਾ ਜਾਂ ਡਗਮਗਾ ਜਾਂਦਾ, ਸੋ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਸੋ ਪਲੀਜ਼ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਚਲੋ ਜੀ ਆਪਾਂ ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਵੀਡੀਓ ਅੱਗੇ। ਦਿੱਲੀ ਦੀ ਜੀ ਇਹ ਘਟਨਾ ਹੈ, ਸੱਚੀ ਘਟਨਾ। ਉੱਥੋਂ ਦਾ ਇੱਕ ਪਰਿਵਾਰ ਸੀਗਾ ਤੇ ਉਹ ਪਰਿਵਾਰ ਨਾ ਬਹੁਤ ਹੀ ਜ਼ਿਆਦਾ ਗਰੀਬ ਸੀਗਾ। ਉਹ ਪਰਿਵਾਰ ਮਤਲਬ ਕਿ ਕਿਰਾਏ ਦੇ ਘਰ ਦੇ ਵਿੱਚ ਰਹਿੰਦਾ ਸੀ, ਕਰਜ਼ਾ ਉਹਨਾਂ ਦੇ ਸਿਰ ਬਹੁਤ ਹੀ ਜ਼ਿਆਦਾ ਕਰਜ਼ਾ ਸੀਗਾ। ਤੇ ਤੁਸੀਂ ਇਹ ਦੇਖ ਲਓ ਵੀ ਇੱਕ ਤਾਂ ਕਰਜ਼ੇ ਦੀਆਂ ਕਿਸ਼ਤਾਂ ਦੇਣੀਆਂ, ਵਿਆਜ ਦੇਣਾ, ਉੱਤੋਂ ਘਰ ਦਾ ਕਿਰਾਇਆ ਦੇਣਾ, ਮਤਲਬ ਜਿੰਨੇ ਫੈਮਿਲੀ ਦੇ ਪਰਿਵਾਰ ਦੇ ਮੈਂਬਰ ਸੀ ਉਹਨਾਂ ਦੇ ਉਹ ਸਾਰੇ ਕੰਮ ਕਰਦੇ। ਸਾਰੇ ਕੰਮ ਕਰਨ ਤੋਂ ਬਾਅਦ ਉਹ ਸਾਰਾ ਜਾਣੀ ਕਰਜ਼ੇ ਦੇ ਵਿੱਚ, ਕਿਸ਼ਤਾਂ ਦੇ ਵਿੱਚ, ਕਿਰਾਏ ਦੇ ਵਿੱਚ ਇੱਦਾਂ ਹੀ ਨਿਕਲ ਜਾਂਦਾ ਸਾਰਾ ਦੇ ਸਾਰਾ ਪੈਸਾ। ਬਚਤ ਉਹਨਾਂ ਕੋਲ ਬਿਲਕੁਲ ਵੀ ਨਹੀਂ ਸੀ ਹੁੰਦੀ, ਮਤਲਬ ਕਿ ਬਹੁਤ ਦੁਖੀ ਸੀ ਉਹ ਪਰਿਵਾਰ। ਆਪਦੀ ਦਵਾਈ ਨੂੰ, ਆਪਦੀ ਮਤਲਬ ਕਿ ਰੋਟੀ ਪਾਣੀ ਨੂੰ ਵੀ ਚੱਜ ਨਾਲ ਪੈਸੇ ਨਹੀਂ ਸੀ ਉਹਨਾਂ ਕੋਲ ਬਚਦੇ ਤੇ ਉਹ ਬਹੁਤ ਹੀ ਜ਼ਿਆਦਾ ਦੁਖੀ ਸੀ। ਬਸ ਦਿਨ ਰਾਤ ਮਿਹਨਤ ਕਰੀ ਜਾਂਦੇ ਤੇ ਉਹ ਪੈਸਾ ਇੱਦਾਂ ਹੀ ਉਹਨਾਂ ਦਾ ਲੱਗੀ ਜਾਂਦਾ, ਇੱਕ ਵੀ ਰੁਪਈਆ ਜੁੜਦਾ ਨਹੀਂ ਸੀ। ਤੇ ਉਹ ਨਾ ਇੱਕ ਦਿਨ ਕਿਸੇ ਮਹਾਂਪੁਰਸ਼ ਨੂੰ ਮਿਲੇ। ਉਹਨਾਂ ਕੋਲ ਇੱਕ ਪਲਾਟ ਵੀ ਸੀ, ਉਹਨਾਂ ਕੋਲ ਜਿਹੜਾ ਪਲਾਟ ਸੀ ਉਹ 'ਤੇ ਕੇਸ ਚੱਲਦਾ ਸੀ। ਉਹ ਪਲਾਟ ਇਹੋ ਜਿਹੀ ਜਗ੍ਹਾ 'ਤੇ ਸੀ, ਨਾ ਤਾਂ ਉਹ ਵਿਕ ਸਕਦਾ ਸੀ ਤੇ ਨਾ ਮਤਲਬ ਕਿ ਉਹ ਉੱਥੇ ਕੁਛ ਕਰ ਸਕਦੇ ਸੀ, ਕਿਉਂਕਿ ਉਹ 'ਤੇ ਕੇਸ ਚੱਲਦਾ ਸੀ।
ਤੇ ਜੀ ਇੱਦਾਂ ਹੀ ਕਰਦੇ ਕਰਾਉਂਦੇ ਉਹ ਇੱਕ ਮਹਾਂਪੁਰਸ਼ ਨੂੰ ਮਿਲੇ, ਤਾਂ ਉਹਨਾਂ ਨੇ ਮਹਾਂਪੁਰਸ਼ਾਂ ਨੂੰ ਕਿਹਾ ਕਿ ਵੀ ਮਹਾਂਪੁਰਸ਼ ਜੀ, ਬਾਬਾ ਜੀ ਦੱਸੋ ਸਾਨੂੰ ਕੁਛ ਵੀ ਅਸੀਂ ਕੀ ਕਰੀਏ, ਸਾਡੇ 'ਤੇ ਕਸ਼ਟ ਬਹੁਤ ਪਏ ਹੋਏ ਨੇ, ਵੀ ਸਾਡਾ ਜਿਹੜਾ ਕਿਰਾਇਆ ਦਸ ਹਜ਼ਾਰ ਤਾਂ ਸਾਡਾ ਘਰ ਦਾ ਕਿਰਾਇਆ ਜਾਂਦਾ ਅਤੇ ਸਾਡਾ ਵਿਆਜ ਜਾਂਦਾ, ਸਾਡੀਆਂ ਕਿਸ਼ਤਾਂ ਜਾਂਦੀਆਂ, ਸਾਡੇ ਸਿਰ 'ਤੇ ਕਰਜ਼ਾ ਵੀ ਬਹੁਤ ਜ਼ਿਆਦਾ ਗਾ, ਅਤੇ ਵੀ ਅਸੀਂ ਕੀ ਕਰੀਏ, ਅਤੇ ਸਾਨੂੰ ਅਸੀਂ ਜਿਹੜਾ ਕਮਾਉਂਦੇ ਹਾਂ ਬਸ ਉਹ ਇੱਦਾਂ ਹੀ ਨਿਕਲ ਜਾਂਦਾ ਸਾਰਾ ਦਾ ਸਾਰਾ, ਕੁਛ ਵੀ ਬਚਦਾ ਨਹੀਂ ਹੈਗਾ ਉਹਦੇ ਵਿੱਚੋਂ। ਤਾਂ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਨਾ ਇੱਦਾਂ ਕਰਿਆ ਕਰੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਗੁਰਦੁਆਰਾ ਸਾਹਿਬ ਹੈ ਦਿੱਲੀ ਦੇ ਵਿੱਚ ਸੀਸਗੰਜ ਸਾਹਿਬ ਗੁਰਦੁਆਰਾ ਹੈ ਨਾ, ਸਾਰਿਆਂ ਨੂੰ ਹੀ ਪਤਾ ਆਪਾਂ ਨੂੰ ਕਿ ਉੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣਾ ਸੀਸ ਭੇਟ ਕੀਤਾ ਸੀ। ਸੋ ਮਹਾਂਪੁਰਸ਼ ਜੀ ਕਹਿੰਦੇ ਵੀ ਤੁਸੀਂ ਉੱਥੇ ਜਾਇਆ ਕਰੋ, ਉੱਥੇ ਜਾ ਕੇ ਝਾੜੂ ਦੀ ਸੇਵਾ ਕਰਿਆ ਕਰੋ। ਉਹਨਾਂ ਨੇ ਮਹਾਂਪੁਰਸ਼ਾਂ ਨੂੰ ਪੁੱਛਿਆ ਕਿ ਮਹਾਂਪੁਰਸ਼ ਜੀ ਕਿਸ ਟਾਈਮ ਜਾਇਆ ਕਰੀਏ? ਮਹਾਂਪੁਰਸ਼ ਜੀ ਕਹਿੰਦੇ ਚਲੇ ਜਾਇਆ ਕਰੋ, ਚਾਰ ਵਜੇ ਚਲੇ ਜਾਇਆ ਕਰੋ, ਤਿੰਨ ਵਜੇ ਚਲੇ ਜਾਇਆ ਕਰੋ, ਚਾਹੇ ਸਾਢੇ ਚਾਰ ਚਲੇ, ਜਦੋਂ ਤੁਹਾਨੂੰ ਠੀਕ ਲੱਗਦਾ ਉਸ ਟਾਈਮ ਚਲੇ ਜਾਇਆ ਕਰੋ। ਹੁਣ ਉਹ ਪਰਿਵਾਰ ਨੇ ਜੀ ਦਿਨ ਦੇ ਟਾਈਮ ਕੰਮ 'ਤੇ ਵੀ ਜਾਣਾ ਹੁੰਦਾ ਸੀ। ਉਹਨਾਂ ਨੇ ਕੀ ਸੋਚਿਆ, ਕਿਉਂਕਿ ਟੈਨਸ਼ਨ ਦੇ ਵਿੱਚ ਉਹਨਾਂ ਨੂੰ ਨੀਂਦ ਤਾਂ ਆਉਂਦੀ ਨਹੀਂ ਸੀ, ਉਹ ਰਾਤ ਨੂੰ ਨਾ ਉਹਨਾਂ ਨੇ ਰੋਟੀ ਪਾਣੀ ਖਾ ਲੈਣਾ, ਰੋਟੀ ਪਾਣੀ ਖਾ ਕੇ ਉਹਨਾਂ ਨੇ ਸੋਚਣਾ ਵੀ ਚਲੋ ਆਪਾਂ ਹੁਣ ਕੀ ਕਰਨਾ, ਅਤੇ ਆਪਾਂ ਇੱਦਾਂ ਕਰਦੇ ਹਾਂ ਵੀ ਗੁਰੂ ਗੁਰਦੁਆਰਾ ਸਾਹਿਬ ਚੱਲਦੇ ਹਾਂ ਅਤੇ ਵੀ ਉੱਥੇ ਜਾ ਕੇ ਆਪਾਂ ਸਾਝਰੇ ਜਿਹੜੀ ਸੇਵਾ ਸ਼ੁਰੂ ਕਰ ਦਾਂਗੇ। ਤੁਸੀਂ ਵਿਸ਼ਵਾਸ ਨਹੀਂ ਕਰਨਾ ਜੀ, ਉਹ ਪਰਿਵਾਰ ਬਾਰਾਂ ਇੱਕ ਵਜੇ ਤੱਕ ਗੁਰਦੁਆਰਾ ਸਾਹਿਬ ਚਲੇ ਜਾਂਦੇ, ਉੱਥੇ ਜਾ ਕੇ ਮਤਲਬ ਉਹਨਾਂ ਨੇ ਸੇਵਾ ਸ਼ੁਰੂ ਕਰ ਦੇਣੀ। ਅਤੇ ਉਹ ਜੀ ਤੁਸੀਂ ਐਂ ਦੇਖ ਲਓ ਵੀ ਇੱਦਾਂ ਹੀ ਉਹਨਾਂ ਦਾ ਗੁਜ਼ਰਦਾ ਗਿਆ। ਉਸ ਤੋਂ ਬਾਅਦ ਉਹਨਾਂ ਨੇ ਘਰ ਆਉਣਾ, ਘਰ ਆ ਕੇ ਉਹਨਾਂ ਨੇ ਆਪਣਾ ਮਤਲਬ ਕਿ ਜੋ ਉਹਨਾਂ ਦਾ ਰੋਜ਼ ਦਾ ਰੂਟੀਨ ਹੁੰਦਾ ਉਹਨਾਂ ਨੇ ਉਹ ਕਰਨਾ। ਉਸ ਤੋਂ ਬਾਅਦ ਜਿਹੜਾ ਉਹ ਪਰਿਵਾਰ ਸੀਗਾ ਇੱਦਾਂ ਹੀ ਲਗਾਤਾਰ ਸੇਵਾ ਕਰਦਾ ਗਿਆ, ਕਰਦਾ ਗਿਆ। ਅਤੇ ਇੱਕ ਦਿਨ ਇਹੋ ਜਿਹਾ ਆਇਆ ਜੀ, ਉਹਨਾਂ ਨੂੰ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਬੰਦਾ ਮਿਲਿਆ। ਜਿਸ ਤਰ੍ਹਾਂ ਕਈ ਵਾਰੀ ਆਪਾਂ ਨੂੰ ਕੋਈ ਬੰਦਾ ਮਿਲ ਜਾਂਦਾ, ਆਪਾਂ ਸੁਭਾਵਿਕ ਜਿਹੀ ਗੱਲ ਕਰਨ ਲੱਗ ਜਾਂਦੇ ਹਾਂ ਵੀ ਇੱਕ ਦੂਜੇ ਨੂੰ ਪੁੱਛ ਲੈਂਦੇ ਹਾਂ ਤੁਸੀਂ ਕਿੱਥੋਂ ਹੈ ਨਾ, ਅਤੇ ਕੀ ਤੁਹਾਡੀ ਵੀ ਉਹ ਹੈ, ਕੀ ਤੁਸੀਂ ਸੇਵਾ ਕਰਦੇ ਹੋ, ਅਤੇ ਆਪਾਂ ਪੁੱਛ ਲੈਂਦੇ ਹਾਂ ਪਲ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਤੁਸੀਂ ਕੀ ਨੌਕਰੀ ਕਰਦੇ ਹੋ, ਕਿੱਥੇ ਰਹਿੰਦੇ ਹੋ, ਸਾਰਾ ਕੁਛ ਨਾ। ਤਾਂ ਉੱਦਾਂ ਹੀ ਉਹ ਪਰਿਵਾਰ ਨੇ ਆਪਣੀ ਜਿਹੜੀ ਮੁਸ਼ਕਿਲ ਸੀ, ਉਹ ਪਰਿਵਾਰ ਦਾ ਇੱਕ ਬੰਦਾ, ਉਹਨੇ ਆਪਣੀ ਮੁਸ਼ਕਿਲ ਜਿਹੜੀ ਉਸ ਬੰਦੇ ਨਾਲ ਸ਼ੇਅਰ ਕੀਤੀ ਕਿ ਇੱਦਾਂ ਕਰਕੇ ਵੀ ਸਾਡੇ ਤਾਂ ਆਹ ਕਸ਼ਟ ਪਏ ਹੋਏ ਨੇ, ਸਾਡਾ ਇੱਕ ਪਲਾਟ ਹੈ ਉਹ ਵੀ ਸਾਡਾ ਰੌਲੇ ਦੇ ਵਿੱਚ ਹੈ ਅਤੇ ਉਹ 'ਤੇ ਵੀ ਕੇਸ ਚੱਲਦਾ, ਉਹਦਾ ਵੀ ਅਸੀਂ ਕੁਛ ਕਰ ਨਹੀਂ ਸਕਦੇ, ਅਤੇ ਸਾਡੇ 'ਤੇ ਕਰਜ਼ਾ ਵੀ ਬਹੁਤ ਹੈ, ਵੀ ਸਾਨੂੰ ਤਾਂ ਮਹਾਂਪੁਰਸ਼ਾਂ ਨੇ ਸੇਵਾ ਲਾਈ ਹੈ, ਸੋ ਉਹ ਨਿਭਾ ਰਹੇ ਹਾਂ। ਸ਼ਾਇਦ ਸਾਡੇ ਵੀ ਕਿਤੇ ਪਰਮਾਤਮਾ ਸੁਣ ਲੈਣ, ਸ਼ਾਇਦ ਸਾਡਾ ਵੀ ਕਿਤੇ ਦਿਨ ਜਿਹੜੇ ਚੰਗੇ ਆ ਜਾਣ, ਬਸ ਇਸ ਆਸ 'ਤੇ ਅਸੀਂ ਸੇਵਾ ਕਰ ਰਹੇ ਹਾਂ। ਤਾਂ ਉਹ ਚਲੋ ਜੀ ਉਹ ਤੋਂ ਬਾਅਦ ਉੱਦਾਂ ਹੀ ਫਿਰ ਉਹਨਾਂ ਨੇ ਸੇਵਾ ਕਰਨੀ ਆਪਣੀ ਜਾਰੀ ਰੱਖੀ। ਕੁਛ ਕੁ ਦਿਨ ਫਿਰ ਨਿਕਲੇ, ਜਦੋਂ ਕੁਛ ਕੁ ਦਿਨਾਂ ਬਾਅਦ ਜੀ ਉਹੀ ਬੰਦਾ ਉਹਨਾਂ ਨੂੰ ਫਿਰ ਮਿਲਿਆ। ਤੁਸੀਂ ਵਿਸ਼ਵਾਸ ਨਹੀਂ ਕਰਨਾ, ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਦੀ ਨਾ ਸਿਰਫ ਮੁਸ਼ਕਿਲ ਨੂੰ ਸੁਣਿਆ, ਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ ਜੋ ਉਹਨਾਂ ਨੂੰ ਵਿਸ਼ਵਾਸ ਹੀ ਨਹੀਂ ਹੋਇਆ।
ਉਸ ਬੰਦੇ ਨੇ ਉਹਨਾਂ ਨੂੰ ਕਿਹਾ, ਕਹਿੰਦਾ ਮੈਂ ਤੁਹਾਨੂੰ ਬਹੁਤ ਦੇਰ ਤੋਂ ਲੱਭ ਰਿਹਾ, ਤੁਸੀਂ ਮੈਨੂੰ ਮਿਲ ਨਹੀਂ ਸੀ ਰਹੇ। ਕਹਿੰਦਾ ਵੀ ਇੱਦਾਂ ਕਰਕੇ ਨਾ ਵੀ ਜਿਹੜਾ ਤੁਹਾਡਾ ਪਲਾਟ ਤੁਸੀਂ ਕਹਿ ਰਹੇ ਹੋ ਵੀ ਰੌਲਾ ਪਿਆ ਹੋਇਆ, ਉਹਦੇ 'ਤੇ ਕੇਸ ਚੱਲਦਾ ਵੀ ਉਹ ਵਿਕਦਾ ਵੀ ਨਹੀਂ, ਕੁਛ ਕਰ ਵੀ ਨਹੀਂ ਸਕਦੇ ਤੁਸੀਂ, ਅਤੇ ਮੈਂ ਤੁਹਾਡਾ ਉਹ ਪਲਾਟ ਖਰੀਦਣ ਲਈ ਤਿਆਰ ਹਾਂ ਅਤੇ ਮੈਂ ਤੁਹਾਨੂੰ ਉਹ ਪਲਾਟ ਦੀ ਜਿਹੜੀ ਪੰਜ ਕਰੋੜ ਕੀਮਤ ਦਊਂਗਾ ਅਤੇ ਉਸ ਤੋਂ ਇਲਾਵਾ ਤੁਹਾਨੂੰ ਤਿੰਨ ਘਰ ਵੀ ਪਾ ਕੇ ਦਊਂਗਾ। ਕਿਉਂਕਿ ਸ਼ਹਿਰ ਦੇ ਵਿੱਚ ਤੁਹਾਨੂੰ ਪਤਾ ਜੀ ਜਿਹੜੇ ਪਲਾਟ ਹੁੰਦੇ, ਛੋਟੇ ਛੋਟੇ ਪਲਾਟਾਂ ਦੀ ਬਹੁਤ ਜ਼ਿਆਦਾ ਕੀਮਤ ਹੁੰਦੀ ਆ। ਚੰਡੀਗੜ੍ਹ ਸ਼ਹਿਰ ਹੋ ਗਿਆ, ਦਿੱਲੀ ਸ਼ਹਿਰ ਹੋ ਗਿਆ, ਇੱਥੇ ਜਾਂ ਬੰਬੇ ਸ਼ਹਿਰ ਹੋ ਗਿਆ, ਇੱਥੇ ਛੋਟੇ ਜਿਹੇ ਘਰਾਂ ਦੀ, ਛੋਟੀ ਜਿਹੀ ਥਾਂ ਦੀ ਵੀ ਬਹੁਤ ਕੀਮਤ ਹੁੰਦੀ ਆ। ਅਤੇ ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਜਿਹੜਾ ਉਹ ਬੰਦਾ ਸੀ ਜੀ, ਸਭ ਤੋਂ ਪਹਿਲਾਂ ਤਾਂ ਉਹ ਆਪਦੇ ਗੋਡਣੀਆਂ ਭਾਰ ਹੋ ਕੇ ਉਸੇ ਟਾਈਮ ਇੰਨਾ ਕੁ ਰੋਇਆ ਉੱਥੇ ਉੱਚੀ ਉੱਚੀ, ਸਾਰੇ ਲੋਕ ਆਸੇ ਪਾਸੇ ਦੇਖਣ ਵੀ ਕੀ ਹੋ ਗਿਆ ਇਹਨੂੰ। ਇੰਨਾ ਕੁ ਰੋਇਆ ਅਤੇ ਉਹਨੇ ਸਭ ਤੋਂ ਪਹਿਲਾਂ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਧੰਨਵਾਦ ਕੀਤਾ ਅਤੇ ਫਿਰ ਜਿੰਨੀ ਕਿ ਰੋਂਦਾ ਰੋਂਦਾ ਉਹਨੇ ਕੋਸ਼ਿਸ਼ ਕੀਤੀ ਵੀ ਹੈ ਨਾ ਉਸ ਬੰਦੇ ਦੇ ਪੈਰੀਂ ਹੱਥ ਲਾਉਣ ਦੀ, ਪਰ ਉਹ ਬੰਦੇ ਨੇ ਉਹਨੂੰ ਕਿਹਾ, ਫੜ ਕੇ ਖੜ੍ਹਾ ਕੀਤਾ, ਕਹਿੰਦਾ ਮੈਂ ਮਜ਼ਾਕ ਨਹੀਂ ਕਰ ਰਿਹਾ, ਵੀ ਮੈਂ ਸੱਚ ਕਹਿ ਰਿਹਾ, ਤੁਹਾਨੂੰ ਮੈਂ ਪੰਜ ਕਰੋੜ ਰੁਪਇਆ ਦਊਂਗਾ, ਉਸ ਦੇ ਨਾਲ ਹੀ ਤੁਹਾਨੂੰ ਮੈਂ ਤਿੰਨ ਘਰ ਦਊਂਗਾ, ਉਹ ਘਰ ਵੀ ਤੁਸੀਂ ਨਹੀਂ ਪਾਉਣੇ, ਉਹ ਘਰ ਵੀ ਤੁਹਾਨੂੰ ਮੈਂ ਪਾ ਕੇ ਦਊਂਗਾ, ਉਹਦਾ ਖਰਚਾ ਵੀ ਤੁਹਾਡੇ ਤੋਂ ਕੁਛ ਨਹੀਂ ਲੈਣਾ ਅਤੇ ਜਿਹੜਾ ਉਹਦਾ ਕੇਸ ਚੱਲਦਾ ਉਹ ਮੈਂ ਆਪਣੇ ਆਪ ਹੀ ਦੇਖ ਲਾਂਗਾ। ਕਿਉਂਕਿ ਜੀ ਤੁਹਾਨੂੰ ਪਤਾ ਹੀ ਜਿਹੜੇ ਪੈਸੇ ਵਾਲਾ ਬੰਦਾ ਹੁੰਦਾ ਉਹਦੇ ਲਈ ਛੋਟੀਆਂ ਜਿਹੀਆਂ ਗੱਲਾਂ ਹੁੰਦੀਆਂ ਹੈਂਡਲ ਕਰਨੀਆਂ। ਸੋ ਇਸ ਤਰੀਕੇ ਨਾਲ ਫਿਰ ਉਹ ਪਰਿਵਾਰ ਨੇ ਆਪਣਾ ਕਰਜ਼ਾ ਵੀ ਉਤਾਰਿਆ ਸਾਰਾ। ਫਿਰ ਉਹ ਪਰਿਵਾਰ ਨੇ ਇੱਕ ਕਿੱਥੇ ਤਾਂ ਉਹ ਕਿਰਾਏ ਦੇ ਘਰ 'ਚ ਰਹਿੰਦੇ ਸੀ, ਕਿੱਥੇ ਫਿਰ ਉਹਨਾਂ ਨੂੰ ਜਦੋਂ ਘਰ ਪਾ ਕੇ ਦਿੱਤੇ ਗਏ, ਇੱਕ ਘਰ 'ਚੋਂ ਆਪ ਰਹਿਣ ਲੱਗੇ, ਦੋ ਘਰ ਉਹਨਾਂ ਨੇ ਰੈਂਟ ਦਿੱਤੇ, ਉੱਤੋਂ ਉਹਨਾਂ ਨੂੰ ਵਧੀਆ ਕੀਮਤ ਵੀ ਮਿਲ ਗਈ ਅਤੇ ਉਹਨਾਂ ਦੀ ਜ਼ਿੰਦਗੀ ਸੁਖਾਲੀ ਹੋ ਗਈ। ਸਾਰੇ ਦੇ ਸਾਰੇ ਉਹਨਾਂ ਦੇ ਜਿਹੜੇ ਕਸ਼ਟ ਆ ਉਹ ਟੁੱਟ ਗਏ ਝਾੜੂ ਦੀ ਸੇਵਾ ਦੇ ਨਾਲ। ਹੁਣ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ ਝਾੜੂ ਦੀ ਸੇਵਾ ਕਰਨੀ ਕਿਵੇਂ ਆ ਤੇ ਕਿਸ ਟਾਈਮ ਕਰਨੀ ਆ। ਝਾੜੂ ਦੀ ਸੇਵਾ ਜਿਹੜੀ ਆ ਉਹ ਗੁਰੂ ਸਾਹਿਬ ਨੇ ਕਿਹਾ ਵੀ ਅੰਮ੍ਰਿਤ ਵੇਲੇ ਕਰਨੀ ਚਾਹੀਦੀ ਆ। ਤੇ ਜਦੋਂ ਝਾੜੂ ਦੀ ਸੇਵਾ ਕਰਨੀ ਆ ਨਾ, ਸਭ ਤੋਂ ਪਹਿਲਾਂ ਆਪਾਂ ਨੂੰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨੀ ਚਾਹੀਦੀ ਹੈ, ਪਰਮਾਤਮਾ ਜੀ ਮੈਂ ਜੇ ਜਿਸ ਤਰ੍ਹਾਂ ਝਾੜੂ ਦੀ ਸੇਵਾ ਕਰਦਾ ਜਾਵਾਂ ਜਾਂ ਕਰਦੀ ਜਾਵਾਂ, ਉਸੇ ਉਸੇ ਤਰ੍ਹਾਂ ਮੇਰੇ ਮਨ ਦੇ ਵਿੱਚੋਂ ਜਿਹੜੇ ਵਿਕਾਰਾਂ ਦੀ ਮੈਲ ਆ ਉਹਨੂੰ ਸਾਫ਼ ਕਰ ਦੇਣਾ। ਇੱਕ ਗੱਲ ਹਮੇਸ਼ਾ ਯਾਦ ਰੱਖਣਾ ਜੀ, ਅਗਰ ਆਪਾਂ ਚਾਹੁੰਦੇ ਹਾਂ ਵੀ ਆਪਾਂ ਨੂੰ ਬਾਣੀ ਦਾ ਫਲ ਮਿਲੇ, ਅਗਰ ਆਪਾਂ ਚਾਹੁੰਦੇ ਹਾਂ ਆਪਾਂ ਨੂੰ ਆਪਣੀ ਸੇਵਾ ਦਾ ਫਲ ਮਿਲੇ, ਆਪਣੇ ਜਿਹੜੇ ਕਾਰਜ ਉਹ ਸਵਰਨੇ ਸ਼ੁਰੂ ਹੋਣ, ਤਾਂ ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਆਪਣੇ ਅੰਦਰ ਦੀਆਂ ਜਿਹੜੀਆਂ ਬੁਰਾਈਆਂ ਉਹਨੂੰ ਮਾਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਜੋ ਆਪਾਂ ਆਪਣੇ ਅੰਦਰ ਬੁਰਾਈਆਂ ਉਹਨਾਂ ਨੂੰ ਛੱਡਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਸੋ ਉਹਦੇ ਨਾਲ ਜਿਹੜੀ ਬ- ਬਾਣੀ ਪੜ੍ਹਨ ਦੀ ਆਪਣੀ ਕਿਰਪਾ ਆਪਣੇ 'ਤੇ ਹੋਣੀ ਆ ਜਾਂ ਸੇਵਾ ਦੀ, ਉਹ ਦੁੱਗਣਾ ਫਲ ਉਹਦਾ ਆਪਾਂ ਨੂੰ ਮਿਲਦਾ ਜੀ, ਪੂਰਾ ਫਲ ਯਾਨੀ ਕਿ ਉਹਦਾ ਮਿਲਦਾ। ਤੇ ਜੇ ਆਪਾਂ ਪਾਠ ਵੀ ਕਰ ਰਹੇ ਹਾਂ, ਸੇਵਾ ਵੀ ਕਰ ਰਹੇ ਹਾਂ, ਲੇਕਿਨ ਦੂਸਰੇ ਪਾਸੇ ਆਪਣੇ ਮਨ ਦੇ ਵਿੱਚ ਲੋਭ, ਮੋਹ, ਅਹੰਕਾਰ, ਲਾਲਚ, ਠੀਕ ਹੈ, ਇਹ ਚੀਜ਼ਾਂ ਟਿਕੀਆਂ ਹੋਈਆਂ ਜਾਂ ਆਪਾਂ ਠੱਗੀਆਂ ਚੋਰੀਆਂ ਦੇ ਵਿੱਚ ਪਏ ਹੋਏ ਹਾਂ, ਤਾਂ ਫਿਰ ਪਰਮਾਤਮਾ ਕਦੇ ਆਪਾਂ ਨੂੰ ਉਹਦਾ ਫਲ ਨਹੀਂ ਦਿੰਦਾ।
ਕਦੇ ਵੀ ਨਹੀਂ ਮਿਲਦਾ, ਕਿਉਂਕਿ ਪਰਮਾਤਮਾ ਨੇ Gurbani ਵਿੱਚ ਕਿਤੇ ਨਹੀਂ ਮਹਾਰਾਜ ਨੇ ਕਿਹਾ ਕਿ ਤੂੰ ਬਾਣੀ ਜਪ ਲੈ ਫਿਰ ਪਾਪ ਕਰ ਲੈ। ਨਹੀਂ, ਆਪਣੇ ਪਾਪਾਂ ਦਾ ਫਲ ਆਪਾਂ ਨੂੰ ਜ਼ਰੂਰ ਮਿਲਣਾ ਹੀ ਮਿਲਣਾ ਹੁੰਦਾ, ਉਹ ਤੈਅ ਹੀ ਹੈ, ਆਪਣੇ ਕਰਮ ਹੀ ਆਪਣੇ ਨਾਲ ਜਾਣੇ ਨੇ। ਸੋ ਇਹ ਸੀ ਜੀ ਅੱਜ ਦੀ ਵੀਡੀਓ ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ। ਸੋ ਵੀਡੀਓ ਚੰਗੀ ਲੱਗੀ ਹੋਵੇ ਜੀ, like comment share like comment share ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।